ਬੂੰਦੀ ਬਾਂਦੀ ਤੇ ਨਹੀਂ ਪੈ ਹੋਰ।
ਇਹ ਚੀਰਨਾ ਨਾ।
ਨਾ ਦੂਜਾ ਚੀਰ ਲਾ ਤੂੰ, ਰਹਿਣ ਦੇ, ਕੋਈ ਨਹੀਂ, ਇਹਨੂੰ ਪੱਕਿਆ ਵਾ ਜ਼ਰੂਰ ਚੀਰ ਲਾ। ਉੱਥੇ ਇੱਕ ਲੱਗਾ ਹੋਰ ਆ ਇਹਦੇ ਨਾਲ ਦਾ, ਆ ਚੀਰ ਤੂੰ ਦੂਜਾ ਛੋਟਾ।
ਆਹੋ, ਲਵਾ ਲਿਆ ਦੇ। ਜਦੋਂ ਉਹੀ ਕੁਛ ਕਰਨਾ ਧਰਨੀ ਆ, ਸਾਰਾ ਕੁਛ ਕਰਨਾ, ਪੱਕਾ ਨਾ ਧਰੋ, ਪਸ਼ੂਆਂ ਨੂੰ ਪੈ ਜੂ। ਲਵਾ ਧਰ ਲੂੰ। ਆ ਤਾਂ ਭੈਣੇ ਮਾਂਜਣ ਵਾਲੀ ਹੋ ਪਈ ਜਮਾਂ ਖਰਾਬ ਹੋਈ ਪਈ।
ਇਹ ਕਿਤੇ ਪਰੇ ਲੁਕਿਆ ਹੀ ਰਹਿ ਗਿਆ, ਬਾਹਲਾ ਵੱਡਾ ਤਾਂ ਹੋ ਗਿਆ। ਲਿਆਵਾਂ ਵੇਖ ਕੇ ਹੋਰ।
ਲਿਆ ਲਿਆ ਵੀ।
ਲਵਾ ਲਿਆ ਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ, ਸੱਤ ਵੱਜ ਗਏ ਆ, ਹੁਣ ਲਾਈਟ ਆਈ, ਰਾਤ ਹਨੇਰੀ ਸੀ ਕਰਕੇ ਨਾ ਲਾਈਟ ਵੀ ਭੱਜ ਗਈ ਸੀ। ਤੇ ਆਪਾਂ ਪਾ ਲਏ ਕੱਪੜੇ ਮਸ਼ੀਨ 'ਚ। ਬੀਬੀ ਲੱਗੀ ਆ ਕੱਦੂ ਚੀਰਨ, ਸਬਜ਼ੀ ਬਣਾਵਾਂਗੇ। ਹੁਣ ਇਹਨੂੰ ਵੀ ਵੇਖ ਲੈ ਵਿੱਚੋਂ ਕੱਟ ਕੇ, ਪਹਿਲਾਂ ਵਿਚਾਲੇ ਚੀਰ ਲਾ। ਆਲੂ ਛਿੱਲਣੀ ਫੜਾ ਦੇ ਰਾਣੀ,
ਫੜਾਉ ਇਹ ਲਓ।
ਇਹ ਲਵਾ ਬਸ, ਫਿਰ ਇਹ ਚੀਰ ਲਾ। ਲਿਆਵਾਂ ਹੋਰ?
ਲਿਆ।
ਇੱਕ ਹੋਰ ਲਿਆਉਣੀ ਆ ਵੇਖ।
ਇਹੋ ਜਿਹਾ ਲਿਆ।
ਹਾਂ ਬਸ ਇਹ ਠੀਕ ਆ, ਦੂਜਾ ਨਾ ਚੀਰੀ, ਮੈਂ ਲੈ ਕੇ ਆਉਣੀ ਆ ਹੋਰ।
ਲੈ ਆ।
ਦੇਖਦੇ ਕੱਦੂ ਇੱਕ ਪੱਕਾ ਨਿਕਲ ਗਿਆ, ਦੋ ਤੋੜੇ ਸੀਗੇ, ਤੇ ਹੋਰ ਦੇਖਦੇ ਆਪਾਂ ਜੇ ਨਿਕਲਿਆ ਆ ਤਾਂ।
ਕੋਈ ਟਮਾਟਰ ਵੀ ਲੈ ਲਈਏ।
ਮੈਨੂੰ ਤਾਂ ਗਲ ਨੇ ਕਮਲੀ ਕੀਤਾ ਪਿਆ ਵਾ, ਇੰਨਾ ਮੇਰਾ ਗਲ ਦੁਖਦਾ। ਰਾਤ ਤਾਂ ਮੈਨੂੰ ਆਹੀ ਸੋਚ ਲੱਗੀ ਪਈ, ਮੈਂ ਕਿਹਾ ਗਲ ਦੁਖਦਾ ਗਲ ਦੁਖਦਾ ਕਰੀ ਜਾਂਦੀ ਆ, ਹੋਰ ਨਾ ਕੁਛ ਵਿੱਚੇ ਵਿੱਚ ਬਾਣੀ ਜਾਵੇ, ਐਂਡ ਤੇ ਹੀ ਪਤਾ ਲੱਗੇ ਵੀ ਆਹ ਕੰਮ ਹੋ ਗਿਆ। ਚਲੋ ਅੱਜ ਦਵਾਈ ਦਵਾਈ ਬਹੁਤ ਖਾ ਲਈ ਹੈ, ਹੁਣ ਸ਼ਾਰਦਾ ਵਾਲੀ ਰਾਤ ਪੀਣ ਨੂੰ ਲਈ ਸੀਗੀ, ਉਹਦੇ ਨਾਲ ਦੇਖਦੇ ਆ ਕੋਈ ਕੱਦੂ ਲੱਗਿਆ ਹੋਇਆ ਤਾਂ ਹੋਰ ਕਰਦ ਲਿਆਉਣੀ ਸੀ। ਹਾਂ ਕੱਦੂ ਤਾਂ ਲੱਗੇ ਆ।
ਗਰਮੀ ਬਾਹਲੀ ਕਰਕੇ ਨਾ ਤੇ ਪਸ਼ੂ ਹੀ ਕਮਲੇ ਕਰੀ ਰੱਖਦੇ ਆ। ਲੈ ਤਰ੍ਹਾਂ ਇਹੋ ਜਿਹੀਆਂ ਹੋਈਆਂ ਪਈਆਂ ਮੋਟੀਆਂ। ਆ ਭੇਜਦੀ ਆ ਛਿੱਕੀ ਦੇ ਅੱਜ ਟਿੰਡੇ ਕੱਦੂ ਲਿਆਉਣ ਨਾਲ ਤੋੜ ਕੇ ਤੇ ਨਾਨਕੇ ਘਰੇ ਫੜਾ ਦਾਂਗੇ। ਟਿੰਡੇ ਕੱਦੂ ਸਬਜ਼ੀ ਬਣਾ ਲੈਣਗੇ। ਇੱਕ ਮਿਲਿਆ, ਚੱਲ ਸੁੱਕੀ ਬਣਾ ਲਾਂਗੇ ਸਬਜ਼ੀ। ਕਰਨ ਕਹਿੰਦਾ ਗੋਭੀ ਦੀ ਨਹੀਂ ਖਾਣੀ, ਸੁੱਕੀ ਬਣਾ ਲਾਂਗੇ। ਇਹ ਵੇਖ ਸਾ ਗਲ ਸਾਫ ਪਾਸੇ ਤੇ ਲਈਆਂ।
ਲੈ ਲਾ ਲਾ
ਮੈਂ ਤਾਂ ਕਿਤੇ ਕਤਾਈ ਪਾਉਂਦੀ ਨਹੀਂ ਉਹਨਾਂ ਚ।
ਏਸੀ ਲਾ ਕੇ।
ਹਾਂ, ਰਾਣੀ ਲਿਆਉਂਦੀ ਮੇਰੇ ਵਾਸਤੇ ਘੁੱਟ ਕੁ ਚਾਹ। ਲਓ ਜੀ, ਟਾਈਮ ਵੱਜ ਗਿਆ ਬਾਰਾਂ, ਆਪਾਂ ਨਹਾ ਆਏ ਆ ਤੇ ਅੱਜ ਲਾਈਟ ਵੀ ਨਹੀਂ ਗਈ, ਲਾਈਟ ਵੀ ਹੈਗੀ ਆ, ਨਾ ਗਈ ਨਹੀਂ ਅੱਜ ਤਾਂ। ਆਪਾਂ ਸਾਰੇ ਜਾਣੇ ਇਸੇ ਰੂਮ ਦੇ ਵਿੱਚ ਡਾਹ ਲੈਂਦੇ ਆ ਮੰਜੇ, ਦਿਖਾਉਂਦੇ ਆ ਤੁਹਾਨੂੰ। ਅੱਗੇ ਡੇਲੀ ਲਾਈਟ ਚਲੀ ਜਾਂਦੀ ਕਰਕੇ ਇਨਵੇਟਰ ਚੱਲਦਾ ਹੁੰਦਾ, ਇਸੇ ਕਮਰੇ 'ਚ ਦੋ ਪੱਖੇ ਚਲਾ ਲੈਂਦੇ ਆ। ਅੱਜ ਵੀ ਉਸ ਹਿਸਾਬ ਨਾਲ ਡਾਏ ਸੀ ਵੀ ਲਾਈਟ ਜਾਊਗੀ, ਪਰ ਗਈ ਨਹੀਂ। ਚਲੋ ਕਮਰਾ ਠੰਡਾ ਵੈਸੇ।
ਮੈਂ ਵੀ ਏਸੀ ਨਾਲ ਉਹ ਕਰੇ।
ਆਪਾਂ ਤਾਂ ਨਹਾ ਆਏ ਆ,
ਕਾਹਦੇ ਨਾਲ?
ਸ਼ੈਂਪੂ ਨਾਲ ਨਹਾਇਆ ਹੀ ਮੈਂ ਤਾਂ। ਮੈਂ ਤਾਂ ਸਿਰ ਬਾਹਲਾ ਭੈੜਾ ਜਿਹਾ ਹੋਇਆ ਪਿਆ ਸੀ।
ਮੈਂ ਤਾਂ ਲੈ ਕੇ ਜਾਵਾਂ।
ਚਾਹ ਪੀਣੀ ਰਾਣੀ ਲੈ ਕੇ ਆਓ ਕਹਿ ਕੇ ਸੀ, ਮੈਂ ਕਿਹਾ ਮੈਂ ਚਾਹ ਬਣਾ ਦੇ ਘੁੱਟ ਕੇ ਮੈਨੂੰ। ਕਿੱਧਰ ਗਈ ਲੀਜਾ ਕੈਪਟਨ
ਤੇ
ਹੈ? ਉਹ ਤਰਮਚੀ ਚੋਂਦੀ ਆ, ਦੁੱਧ ਥੱਲੇ ਨਿਕਲੀ ਜਾਂਦਾ ਲੱਗਦਾ। ਰਾਣੀ ਵੀ ਨਹਾ ਲੂਗੀ, ਬਾਰਾਂ ਵੱਜ ਗਏ।
ਮੈਂ ਤਾਂ ਉਸ ਵੇਲੇ ਗਈ ਸੀ, ਮੈਂ ਉਸ ਵੇਲੇ ਗਈ
ਆ ਕੱਲ ਮੈਂ ਕੱਟਤੀ ਉੱਤੋਂ, ਇਹਦੇ ਵਿੱਚ ਸੀਗਾ ਲੋਸ਼ਨ ਜਿਹਾ ਤੇ ਉਹ ਨਹੀਂ ਸੀ ਨਿਕਲਦੀ।
ਉਹ ਆਏ ਲੱਗਦੀ ਸੀ ਖਾ ਕੇ।
ਨਹੀਂ ਹੈਗੀ ਸੀ ਵਾਹਵਾ ਵਿੱਚ, ਦੂਜੇ ਪਾਸੇ ਵੀ ਵਾਹਵਾ ਸੀ।
ਪੈਰ ਕਿੰਨੇ ਗੰਦੇ ਆ ਤੇ ਆਈ ਪੈ ਜਾਂਦੇ ਆ, ਸੌਂ ਲੱਗੇ ਅਲਕਤ ਉਲਕਤ ਜੀ ਨੂੰ। ਪਿਆ ਪਿਆ ਇੱਥੇ। ਲੈ ਪਾਣੀ।
ਨਾ ਫਿਰ ਇਹਨਾਂ ਨੇ ਮਾਂ ਪੁੱਤਾਂ ਨੂੰ।
ਨਹੀਂ, ਤੇਰੇ ਕੋਲੇ ਚ ਪਾ ਦੂੰ।
ਆਏ ਨਾ ਸਿੱਟੀ, ਆਏ ਨਾ ਸਿੱਟੀ, ਚਾਹ ਚ ਡਬੋ ਕੇ ਸਿੱਟ ਦੇ, ਚਾਹ ਚ ਪੋਨੀ ਹੋ ਜਾਂਦੀ ਹੈ।
ਖੀਰ ਤਾਂ ਹਜੇ ਵੀ ਪਈ।
ਦੇਖ ਕੇ ਪਤਾ।
ਇਹਨਾਂ ਨੂੰ ਸ਼ਾਮ ਨੂੰ ਪਾ ਦਾਂਗੇ।
ਆਹੋ, ਰੋਟੀ ਪਾਵਾਂਗੇ, ਖਾਂਦੇ ਆ ਇਹ ਖੀਰ ਵਾਲੀ ਰੋਟੀ। ਕਰਨ ਨੂੰ, ਕੇਵੀ ਨੂੰ ਬਾਜ ਮਾਰ।
ਉਹ ਗਏ ਆ,
ਕਿੱਥੇ? ਉਹ ਕਿੱਥੇ ਗਏ?
ਉਹ ਉਹ ਲਾਉਣ ਗਏ ਆ।
ਮਸ਼ੀਨ
ਅੱਛਾ, ਇੱਥੇ ਰੱਖ।
ਲੈ
ਤੂੰ
ਲੀੜਾ ਦੇਖੀ, ਕੋਲੇ ਨੇ ਰੁੜ ਜਾਣਾ।
ਨਹੀਂ ਰੋੜਦਾ,
ਵੀਰ, ਗਲਾਸ ਚ ਪਾ ਦਾਂ ਵੀਰ ਜੀ।
ਰੋਜ਼ ਦਾ ਰਾਣੀ ਬੜਾ ਟੇਢਾ।
ਆਈ ਨਹੀਂ ਰੋੜਦਾ।
ਲੀੜੇ ਧੋਣ ਵਾਲੀ ਮਸ਼ੀਨ
ਉਹ ਆਂਹਦੇ ਜੀ ਦੋ ਬੈਟਰੀਆਂ ਵਾਲਾ ਤੁਹਾਡੇ ਇਨਵਰਟਰ ਆ, ਉਹ ਤੇ ਵੀ ਚੱਲ ਪੈਂਦੀ। ਮੈਂ ਕਿਹਾ ਯਾਰ ਸਾਡੇ ਤਾਂ ਜਨਰੇਟਰ ਹੈਗਾ। ਕਹਿੰਦਾ ਫਿਰ ਬੜਾ ਵਧੀਆ।
ਮੇਰਾ ਰੱਖ ਲਿਓ ਮਸ਼ੀਨ।
ਰਸ ਦੇ ਮਰਾਣੀ
ਕੀ
ਉਹ ਲੀੜੇ ਧੋਣ ਵਾਲੀ ਮਸ਼ੀਨ ਲਿਆਂਦੀ ਨਵੀਂ, ਕਹਿੰਦੇ ਪੁਰਾਣੀ ਨਾ ਧੋ ਦੇ, ਨਵੀਂ ਅੰਦਰ ਰੱਖ।
ਜਾਵੇ।
ਰਲਾਂ ਥੱਲੇ ਬਹਿ ਕੇ ਧੋਣੇ ਪੈਂਦੇ ਪਰ।
ਰਸ ਰਾਣੀ,
ਦੇ ਦੇ ਇੱਕ ਅੱਧਾ।
ਬੀਬੀ ਧੋਇਆ ਕਰੂਗੀ ਬਹਿ ਕੇ।
ਬਸ।
ਰਸ।
ਇੱਕ,
ਬੀਬੀ, ਬੀਬੀ ਚਾਹ ਲੈਣੀ ਆ?
ਦੋ।
ਰਸ ਖਾਣਾ ਨਾਲ?
ਹਾਂ, ਦੋ ਦੇ ਦੇ ਬਸ।
ਬਹੁਤ।
ਲਓ ਜੀ, ਆਪਾਂ ਲੱਗੇ ਆ ਸਾਰੇ ਜਾਣੇ ਬੈਠ ਕੇ ਚਾਹ ਪੀਣ। ਤੁਸੀਂ ਵੀ ਆਓ, ਚਾਹ ਪੀਓ।
ਉਧਰ ਬਾਹਰ ਖੁੱਲਾ। ਦੋ ਕੁ ਘੁੱਟਾਂ ਲਾ ਦੇ।
ਰਸ।
ਬਸ ਬਸ, ਕੋਈ ਨਾ ਕੋਈ ਨਾ ਕੋਈ ਨਾ ਕੋਈ
ਕਿੱਥੇ ਗਏ ਜਵਾਕ?
ਮਸ਼ੀਨ ਲਾਉਣ ਗਏ ਆ, ਧਾਰਾਂ ਚੋਣ ਵਾਲੀ ਮਸ਼ੀਨ ਲਿਆਂਦੀ ਆ,
ਧਾਰਾਂ ਚੋਣ ਵਾਲੀ ਮਸ਼ੀਨ ਲਈ ਆ।
ਅੱਛਾ
ਤਾਂ।
ਉਹ ਬੱਸ ਤੇ ਰੱਖੀ ਆ ਮਰਨੇ ਉੱਥੋਂ।
ਅੱਛਾ ਅੱਛਾ, ਚੱਲ ਚੱਲ।
ਜਦੋਂ ਲਾਈ ਨਾ, ਗੁੜ ਵੰਡ ਲਿਓ ਜਿਹੜਾ ਅੱਜ ਲਿਆਂਦਾ, ਬਾਹਲੀ ਵਧੀਆ ਚਾਹ।
ਕੰਮ ਆਹਾ ਕਰੀਏ। ਗੁੜ ਕੰਮ ਆ। ਤੇ ਮਸ਼ੀਨ ਕਾਹਦੇ ਪੱਠੇ ਹੀ ਆ ਉਹ ਵੀ ਜਿਹੜੀ ਮੱਕੀ ਬੀਜੀ, ਉਹ ਪੱਠੇ ਵੀ, ਉਹ ਵੀ ਪੱਠੇ ਹੀ ਆ।
ਪੈ ਗਈ।
ਬਰਸੀਮ ਕਿਤੇ ਬਾਹਲੇ ਪੱਠੇ ਹੁੰਦੇ ਆ।
ਐਂ ਤਾਂ ਅਸੀਂ ਲੱਗ ਜੂਗਾ ਲਾ, ਘੁਮਿਆਰਾਂ ਨੇ ਵੀ ਲਵਾ ਲਿਆ ਗੋਬਰ ਗੈਸ ਗਗਨੇ
ਕੀ? ਹਾਂ, ਮੈਂ ਤਾਂ ਕਹਿੰਦੀ
ਕਿਹੜਿਆਂ
ਗਗਨੇ ਕਿਆ
ਗਗਨੇ ਕਹਿੰਦੇ, ਮੈਂ ਤਾਂ ਕਹਿੰਦੀ ਲਵਾ ਲਈਏ ਮਿੱਟੀ
ਤੇ ਹੋਰ ਆਪਾਂ ਤਾਂ ਸਿਲੰਡਰ ਭਰਾਉਣ ਤੋਂ ਬਚਾਂਗੇ।
ਹੈ।
ਨਾਲੇ ਤੱਤੇ ਤੱਤੇ ਪਾਣੀ ਚ ਸਿਆਲ ਚ ਦੋ ਦੋ ਤਿੰਨ ਤਿੰਨ।
ਕਿੰਨੇ ਕੁ ਥਾਂ ਤੇ ਲੱਗਦਾ ਤੁਸੀਂ?
ਇੰਨੇ ਜੀ ਆ ਜਿਹੜਾ ਆਪਣਾ ਉਰਲਾ ਜਿਹਦੇ ਚ ਮਿੱਟੀ ਜੀ ਪਾਈ ਜਾਂਦੇ ਆਵੇ ਤਾਂ ਗਗਨੇ ਕੇ ਨੌ ਕਿੰਨੇ ਮਰਲੇ ਸੀਗੇ ਆਹ ਕੜਾ ਜਿਹਾ।
ਉਹ ਤੁਹਾਨੂੰ ਕਹਾ ਵੀ ਉਹ ਵੀ ਪੱਠੇ ਹੀ ਆ, ਚਾਰ ਕਿੱਲੇ ਅੱਧੇ ਜਾਣੇ
ਕਦੋਂ ਉਹਦਾ ਥੋੜਾ ਜਿਹਾ ਥਾਂ 'ਚ ਹੀ ਹੁੰਦਾ ਪੂਰਾ ਜਿਹਾ ਮੰਗੇ ਵਾਲਿਆਂ ਦੇ ਵਿੱਚ ਰੱਖਿਆ।
ਨਹੀਂ ਉਹ ਫਿਰ ਪੱਠਿਆਂ ਦਾ।
ਹਾਂ, ਤੇ ਉਹ ਨਾਲ ਦੀ ਨਾਲ ਜਿਹੜੀ ਪਤਰਾਜ ਜੀ ਨਿਕਲਦੀ ਉਹ ਸੁੱਟੀ ਜਾਂਦੀ ਆ।
ਹਾਂ, ਉਹ ਵੀ ਨੈਸਲੇ ਵਾਲਿਆਂ ਨੇ ਲਵਾਇਆ, ਡੈਰੀ ਵਾਲਿਆਂ ਨੇ ਲਵਾਇਆ ਉਹਨਾਂ ਦਾ।
ਹਾਂ,
ਨਹੀਂ, ਜੇ ਮਾੜਾ ਮੋਟਾ ਲਾਉਣਾ ਤਾਂ ਇੱਥੇ ਲਾ ਲੈਂਦੇ ਇੱਧਰਲੇ ਪਾਸੇ, ਨਹੀਂ ਤਾਂ ਰੂੜੀ ਵਾਲੇ ਥਾਂ 'ਚ ਲਾ ਲੈਂਦੇ, ਰੂੜੀ ਪਰਾਂ ਕਰਕੇ।
ਹੂੰ ਹੂੰ
ਕਹਿੰਦਾ ਵੀ ਮੇਰੀ ਸ਼ਰਤ ਆ ਵੀ ਕਿੱਲਾ ਪੱਠਿਆਂ ਦਾ ਹੋਊਗਾ ਤੇ ਉਹ ਵੀ ਮੱਕੀ ਆ ਜਿਹੜੀ ਚਾਰ ਕਿੱਲੇ ਉਹ।
ਅੰਬੂ ਅੰਬੂ ਜਾ ਅੰਬੂ ਕਹਿੰਦੇ ਆ ਮੈਂ ਆਪਾਂ ਮਗਰਲੇ ਪਾਸੇ ਕੋਲੇ ਹੀ ਪਸ਼ੂਆਂ ਦੇ ਲਾ ਲੇ।
ਹੁਣ ਤਾਂ ਸਾਡੀ ਮੱਕੀ ਬੀਜੀ ਹੈ ਚਾਰ ਕਿੱਲੇ, ਉਹ ਵੀ ਪੱਠੇ ਹੀ ਆ, ਤੇ ਤੂੰ ਸਾਡਾ ਚੁੱਪ ਕਰਕੇ ਗੋਬਰ ਗੈਸ ਲਵਾ।
ਜਾਣੀ ਆ
ਕਿੱਲੇ ਪੱਠਿਆਂ ਨੂੰ ਕੀ ਹੈ ਜਿੱਧਰ ਮਤਲਬ ਗੋਬਰ ਗੈਸ ਦਾ?
ਕੇਪੀ ਨੂੰ ਆਂਦਾ ਵੀ ਮੇਰੀ ਸ਼ਰਤ ਆ ਵੀ ਪੱਠੇ ਪੱਠੇ ਬੀਜਣਾ।
ਨਹੀਂ, ਉਹ ਫਿਰ ਫਾਰਮ ਭਰ ਦੇ ਵਿੱਚ ਹੁੰਦੇ ਆ ਤੇ ਆਪਣੇ ਤਾਂ ਚਾਰ ਕਿੱਲੇ ਮੱਕੀ ਦੇ।
ਹਾਂ ਹਮ। ਮੱਕੀ ਲਿਖਾ ਦਿਓ, ਮੱਕੀ ਲਿਖਾ ਦਿਓ, ਪੱਠੇ ਲਿਖਾ ਦਿਓ, ਪੱਠੇ ਹੀ ਆ ਉਹ ਵੀ। ਲਾ ਉਹਨਾਂ ਨੂੰ ਫੋਨ ਤਾਂ ਸਾਡਾ ਤਾਂ ਲਵਾ ਕੇ ਦੇ, ਲੋਕਾਂ ਨੇ ਲਵਾ ਕੇ ਵਿਹਲੇ ਹੋ ਜਾਣਾ
ਚੱਲੀ ਆ ਗੋ ਸਵਾਦ।
ਤੇ ਆਪਾਂ ਰਹਿ ਜਾਣਾ ਮੁੜ ਕੇ।
ਅਮਰੇ ਬ੍ਰਿਟਾਨੀਆ।
ਹੈਲੋ
ਹੂੰ।
ਵਿੱਦਿਆ, ਗੋਬਰ ਗੈਸ ਹੀ ਲਵਾ ਲਿਆ ਆਪਣਾ। ਨਹੀਂ ਯਾਰ, ਫਿਰ ਮੈਂ ਕਿਹਾ ਤਾਂ ਸੀਗਾ ਭੁੱਲ ਗਿਆ, ਨਹੀਂ ਪਤਾ ਨਹੀਂ ਲਿਖਿਆ ਕਿ ਨਹੀਂ, ਪਰ ਲਿਖਿਆ ਨਹੀਂ। ਉਹ ਨਹੀਂ, ਉਹ ਖਣੀ ਉਦੋਂ ਸ਼ਰਤ ਜੀ ਰੱਖੀ
ਮੇਰੀ ਆਉਂਦੀ ਹੈ ਜੀ?
ਨਹੀਂ, ਉਹ
ਸੀਗੀ ਵੀ ਪੱਠੇ ਬੀਜੇ ਹੁਣ। ਚੱਲ ਫਿਰ ਲਵਾ ਕੇ ਦੇ ਆਪਣੇ। ਕੋਈ ਇਹਦੇ ਵਿੱਚ ਹੀ ਭਰ ਦੇ। ਕੀ ਪਤਾ ਵੇਖ ਲਾ ਉਹਦੇ ਚ ਨਾ ਹੋਈ ਵੀ ਆਪਣਾ।
ਨੋ ਨੋ, ਖਾ ਲਿਆ ਨਾ ਹੁਣ।
ਤੇ ਕਿੰਨੇ ਜਣਿਆਂ ਦੇ ਲੱਗ ਗਏ? ਹੋਰ ਅੱਛਾ, ਆਪਣੇ ਕਦੋਂ ਲਾ ਦੇਣਗੇ ਫਿਰ? ਚੱਲ
ਪਿੱਛੇ ਕਰ ਕਰਕੇ ਨਾ ਸਾਰੇ ਆਉਣਾ
ਹੂੰ।
ਪਿੱਛੇ ਪਿੱਛੇ ਹੋ ਗਏ।
ਠੀਕ ਹੈ।
ਹਾਂ।
ਆ ਜਾ ਯਾਰ, ਤਾਂ ਤਾਂ Daljit ਨੂੰ।
ਕੀ ਕਹਿੰਦਾ?
ਉਹ ਕਹਿੰਦਾ ਹੁਣ ਤੇਰਾਂ ਤਾਂ ਲਾਈਟ ਜੀ ਗਈ ਆ, ਕਹਿੰਦਾ ਦੁਬਾਰਾ ਫੇਰ ਉਹਨਾਂ ਨੇ ਭਰਨੀ ਆ।
ਹੂੰ ਉਦੋਂ ਦੇ ਐਵੇਂ ਪਿਆ ਨੀ ਰੂਪ ਚਾਚੀ ਨੇ ਮੈਨੂੰ ਉਹਦੇ ਕਿਹਾ
ਤੇ ਹੋਰ ਮੈਂ ਗੌਰ ਨਹੀਂ ਕਰਦੇ ਰਲਦੀ।
ਜਲਦੀ ਕਰ, ਜਲਦੀ ਕਰ ਥੋੜੀ ਜਿਹੀ।
ਹੁਣ ਤਾਂ ਸਾਡਾ ਚੇਤਾ ਰੱਖੀ ਤੂੰ।
ਆਪਾਂ ਤਾਂ ਉਹਨਾਂ
ਨਹੀਂ ਕਹਿ
ਹਾਂ,
ਚਾਹ ਪਾਉਣੀ।
ਸਿਲੰਡਰ ਭਰਾਉਣ ਤੋਂ ਬਚਾਂਗੇ, ਸਿਆਲ 'ਚ ਤਿੰਨ ਤਿੰਨ ਭਰਾਉਣੇ ਪੈਂਦੇ ਆ। ਫੇਰ ਚੱਲ ਵੀ ਚੁੱਲ੍ਹੇ ਚੌਂਕੇ 'ਚ ਵੀ ਪਾਣੀ ਨਾਲ ਪਾਥੀਆਂ ਦੀ ਬਚਤ ਹੋ ਜਾ ਕਰੂ, ਲਾ ਲਿਆ ਕਰਾਂਗੇ। ਟੰਗਿਆ ਤਾਂ ਪਿਆ ਹੀ ਆ ਢਾਂਚਾ ਜਿਹਾ।
ਜੇ ਤਾਂ ਪੁੱਛ ਕੇ ਕਰਨ ਹੁਣ ਹੋ ਗਏ ਪੰਤਾਲੀ ਕਿ ਨਹੀਂ?
ਬਸ ਆ ਜਾਣਗੇ।
ਚਾਹ ਪੀ ਲਈ ਆ।
ਦਿੱਲੀ ਕਿੱਥੇ ਤੇ
ਜੀ।
ਇਹ ਵੀ ਫੈਟ ਫੁੱਟ ਚਲਾਉਣੀ ਪੈਂਦੀ ਹੁੰਦੀ ਹੈ।
ਨਹੀਂ, ਇਹ ਟਾਇਰਾਂ ਜਿਹਾ ਵਾਲਾ ਹੀ ਆ, ਰੇੜਾ ਜਿਹਾ। ਮਾਈ ਬਣ ਫਿਰ ਗੋਹਾ ਪੱਤਨੋਂ ਹਟ ਜੂ।
ਕਿਉਂ,
ਵੇਖ ਉੱਪਰ ਉਹਨਾਂ ਕਹਿੰਦਾ ਤੁਹਾਡੇ ਤਾਂ ਗੈਸ ਹੈ, ਜਾਣੀ ਪੱਤਿਆ ਤਾਂ ਕਰੂਗੇ ਇੰਨੀਆਂ ਨੇ।
ਕੀ ਗੱਲ?
ਨਹੀਂ ਤੇ ਫਿਰ ਮੇਰੀ ਗੱਲ ਸੁਣ। ਲਓ ਜੀ, ਆਪਾਂ ਵੀ ਲਿਆਂਦੀ ਨਵੀਂ ਮਸ਼ੀਨਰੀ ਅੱਜ। ਅੱਛਾ, ਮੋਟਰ ਨਾਲ ਚੱਲੂਗੀ ਇਹ, ਸਾਰੀ ਫਿੱਟ ਕਰਨੀ ਪਊਗੀ ਨਾ।
ਇਹ ਐਂ ਲੱਗਦਾ ਜਿਵੇਂ ਰੰਗ ਕਰਕੇ ਹੁਣੀ ਭੇਜੇ ਹੁੰਦੇ।
ਗਿੱਲਾ ਰੰਗ, ਗਿੱਲਾ
ਮੈਨੂੰ ਲੱਗਦਾ
ਆਹ ਇਹ ਰੰਗ ਦੀ ਸਮੈਲ ਮਰੀ ਜਾਂਦੀ।
ਦਿੱਕਤ ਆ ਚੱਕੀ ਮੜਾ।
ਕਿਤੇ ਪੁਰਾਣੀ ਤਾਂ ਨਹੀਂ ਰੰਗ ਕਰ ਕਰ ਦੇਈ ਜਾਂਦੇ।
ਨਹੀਂ ਨਹੀਂ, ਨਾ ਨਾ, ਸਾਲ ਦੀ ਗਾਰੰਟੀ ਹੈ ਸਾਰੇ।
ਆ ਰੇੜੇ ਜਿਹੇ ਨੂੰ ਕਰਦੇ ਹੋਣੇ।
ਡਰਮ ਖੋਲੋ।
ਲੱਗਾਂ ਖੋਲਣ ਤੇ
ਇਹ ਕਿੰਨੇ ਕਿਲੋ ਦਾ ਡਰਮ? ਪੱਚੀ ਕਿਲੋ ਦਾ।
ਹੂੰ ਜਿਹੜਾ ਉਹ ਪਾਈਪਾਂ ਜਿਹੀਆਂ ਕਿੱਥੇ ਆ? ਉਹ ਕਹਿੰਦੇ ਭੁੱਲ ਤਾਂ ਨਹੀਂ।
ਇਹਨਾਂ ਨੂੰ ਆਪਾਂ ਨਹੀਂ ਨਹੀਂ ਨਿੱਤ ਇਹਨਾਂ ਨੂੰ ਘੁੰਡ ਕੱਢ ਕੇ ਚੋ ਲਿਆ ਕਰਨਾ ਇਹਨਾਂ ਨੂੰ।
ਵੱਧ ਬਾਤ।
ਨਹੀਂ ਆ ਗਈ।
ਹੈ
ਹੁਣ ਤਾਂ ਮੈਨੂੰ ਆਖਿਆ ਕਿ ਕਦੀ ਡੈਡੀ
ਉਹ ਵੇਂਦੀਆਂ ਵੀ ਸਾਡੀ ਵੀ ਵਾਰੀ ਆਉਣ ਵਾਲੀ ਆ।
ਜਗਤਾਰ ਪਟੜੀ ਦੇ ਦੇ ਯਾਰ, ਸਾਲਾ ਬੈਠਾ ਹੀ ਨਹੀਂ ਜਾਂਦਾ।
ਪਟੜਾ ਦੇ ਦੇ ਇਹਨੂੰ ਪੀੜਾ,
ਖੜ ਜਾ, ਰੁਕ ਜਾ ਇੱਕ ਮਿੰਟ, ਇਹਦੇ ਤਾਂ ਰਹਿਣ ਦੇ, ਤੂੰ ਵੇਖ ਲੈਣ ਦੇ, ਛਾਲ ਮਾਰਦੇ।
ਆਪਾਂ ਉਹਦੇ ਵੀ ਆਈ ਕਰਨਾ।
ਬਸ ਹਟ ਗਿਆ। ਹੂੰ।
ਨਹੀਂ ਆਈ ਜਾਂਦਾ ਥਾਣਾ ਤੁਹਾਡੇ ਨਾਲ ਲੱਗਾ ਨਹੀਂ। ਲੋ ਜੀ,
ਉਹਨੂੰ ਹਲਾ ਨਾ।
ਪੂਰੀ ਜਦੋਜਹਿਦ ਦੇ ਬਾਅਦ ਹੁਣ ਆਪਣਾ ਆਈਆਂ ਮਸ਼ੀਨ ਨਾਲ ਧਾਰਾਂ ਤਾਂ ਚੋਈਆਂ ਗਈਆਂ। ਜਿਹੜੀਆਂ ਤਾਂ ਦੋ ਨਵੀਆਂ ਵੈੜਾਂ ਦਾ ਡਰ ਸੀਗਾ ਵੀ ਇਹਨਾਂ ਨੇ ਮਿਲਣਾ ਨਹੀਂ, ਹਿੱਲਣੀਆਂ, ਉਹ ਤਾਂ ਆਰਾਮ ਨਾਲ ਖੜ ਕੇ ਮਿਲ ਪਈਆਂ, ਕਿਉਂ ਉਹਨਾਂ ਦੇ ਅੱਖਾਂ ਤੇ ਨਾ ਪੱਟੀ ਬੰਨਤੀ। ਅੱਜ ਤਾਂ ਮੈਂ ਹੱਸੀ ਜਾਵਾਂ, ਮੈਂ ਆਖਿਆ ਘੁੰਡ ਕੱਢ ਕੱਢ ਕੇ ਵਿਚਾਰੀਆਂ ਦੁੱਧ ਦਿੰਦੀਆਂ। ਤੇ ਜਿਹੜੀਆਂ ਪਹਿਲਾਂ ਵਾਲੀਆਂ ਇੱਕ ਨੇ ਤੰਗ ਕੀਤਾ। ਹਜੇ ਝੋਟੀ ਚੋਂਦੇ ਆ, ਕੀ ਹੋ ਰਿਹਾ ਇਹਨਾਂ ਨੂੰ? ਲਿਆ ਛਿੱਟਾ ਦੇ ਕੇ ਆਵਾਂ।
ਅੱਗ ਮਚਾਣਾ ਨਾ।
ਲਿਆਉਂਦੇ ਆ ਦੁੱਧ ਉੱਥੋਂ ਬਾਲਟੀ 'ਚ ਲਿਆਉਣੀ।
ਹਜੇ ਉਹ ਦੂਜੀ ਨਹੀਂ ਆਉਣ ਵਾਲੀ ਹੋਣੀ ਆ।
ਹਾਂਜੀ, ਤੇ ਸਗਲੇ ਵਾਲਾ ਪਾ ਕੇ ਤਾਂ ਧਰੋ। ਸਾਰੀਆਂ ਚੋਈਆਂ ਗਈਆਂ, ਸਗਲੇ ਵਾਲਾ ਪਾ ਕੇ ਧਰ ਲੋ ਨਾ ਚਿਰ ਅੱਗ ਮਚਾ ਕੇ। ਹੁਣ ਸਵੇਰੇ ਦੇਖੋ ਕਿਵੇਂ ਮਿਲਦੀਆਂ। ਨਹੀਂ ਹੌਲੀ ਹੌਲੀ ਗਿੱਜ ਜਾਣਗੀਆਂ ਨਵੀਆਂ। ਹਜੇ ਪਤਾ ਕੀ ਆ, ਜਿੱਦੇ ਪਹਿਲੇ ਦਿਨ ਕੂਲਰ ਲਿਆ ਕੇ ਲਾਇਆ ਸੀ ਉਦੇ ਵੀ ਇਹਨਾਂ ਦਾ ਇਹੀ ਹਾਲ ਸੀਗਾ। ਤੇ ਅੱਜ ਉਹ ਮਸ਼ੀਨ ਮੋਟਰ ਫਿਰ ਖੜਕਾ ਕਰਦੀ ਸੀ ਕਰਕੇ ਨਾ, ਤਾਂ ਕਰਕੇ ਹੋ ਗਿਆ ਸੀ। ਮੈਂ ਤਾਂ ਮੰਜਿਆਂ ਨੂੰ ਲੀੜੇ ਲਾਉਂਦੀ ਲਾਉਂਦੀ ਛੱਡ ਕੇ ਗਈ। ਬੀਬੀ ਇਹਨੂੰ ਪੂਰਾ ਹੋ ਗਿਆ ਮੰਜੇ ਨੂੰ ਲੀੜਾ। ਚਲੋ ਜੀ ਦਿਖਾਉਣੀ ਆ ਬੈਗ। ਆਹ ਦੋ ਨੂੰ ਲੱਗ ਗਿਆ, ਇੱਕ ਉਹਨੂੰ ਲਾਤਾ, ਇੱਕ ਇਹਨੂੰ ਲਾਤਾ, ਆ ਰਹਿ ਗਿਆ। ਤਿੰਨ ਮੰਜਿਆਂ ਨੂੰ ਲਾਉਣਾ ਸੀਗਾ ਅੱਜ ਲੀੜਾ। ਚਲੋ ਜੀ ਹਨੇਰਾ ਹੋ ਗਿਆ ਕਾਫੀ, ਛਿੱਟਾ ਧੂਫ ਕਰੀਏ, ਆਟਾ ਗੁੰਨੀਏ ਤੇ ਬੀਬੀ ਦੁੱਧ ਗਰਮ ਕਰ ਲੂਗੀ। ਟੈਂਕੀਆਂ ਭਰੀਆਂ, ਟੈਂਕੀਆਂ ਭਰ ਲੋ। ਏਸੀ ਚਲਾ ਕੇ ਕਮਰਾ ਠੰਡਾ ਕਰ ਲਈਏ। ਹੁਣ ਆਪਣੇ ਦੋ ਰੂਮਾਂ 'ਚ ਹੋ ਗਏ ਆ ਏਸੀ। ਹੈਗਾ ਸਪਲੈਟ ਤੇ ਇੱਧਰ ਵਾਲੇ ਕਮਰੇ 'ਚ ਇੱਧਰ ਵਿੰਡੋ ਲੱਗਾ ਵਾ, ਤੇ ਫਿਰ ਵਾਰੀ ਨਾਲ ਚਲਾ ਲੈਂਦੇ ਆ। ਇੱਧਰਲੇ ਨੂੰ ਪਹਿਲਾਂ ਰੂਮ ਠੰਡਾ ਕਰ ਲਈਦਾ ਇੱਕ ਵਾਰ ਚਲਾ ਕੇ।
ਉਧਰਲਾ ਜਦੋਂ ਸਾਰੇ ਜਾਣੇ ਰੋਟੀ ਖਾ ਕੇ ਤੇ ਪੈਣਾ ਹੋਊਗਾ, ਉਦੋਂ ਉਹ ਚਲਾ ਲੈਣਗੇ ਦੋ ਕੁ ਘੰਟੇ। ਫਿਰ ਆਏ ਨੇ ਬਾਹਰਲਾ ਕਮਰਾ, ਇੱਧਰ ਤਾਂ ਆਪਣੇ ਜਾਲੀ ਵਾਲੇ ਦਰਵਾਜ਼ੇ ਲੱਗੇ ਵੇ ਇਸ ਰੂਮ ਨੂੰ। ਇੱਧਰ ਆਪਾਂ ਫਿਰ ਆਹ ਕਮਰੇ ਦਾ ਬਾਹਰ ਬਾਹਰਲਾ ਖੋਲ੍ਹ ਲੈਂਦੇ ਆ। ਇੱਧਰੋਂ ਫਿਰ ਐਂ ਜਾਲੀ ਥਾਣੀ ਠੰਡੀ ਹਵਾ ਆਉਣ ਲੱਗ ਜਾਂਦੀ, ਉਹ ਬਾਹਰ ਖੋਲ੍ਹ ਲਈਦਾ, ਉਧਰ ਬਾਰੀਆਂ ਖੋਲ੍ਹ ਲਈਦੀਆਂ, ਜਾਲੀ ਵਾਲੀਆਂ ਬਾਰੀਆਂ ਬੰਦ ਰਹਿੰਦੀਆਂ। ਤੇ ਚਲੋ ਜੀ, ਅੱਜ ਕਾਫੀ ਹਨੇਰਾ ਹੋ ਗਿਆ, ਕਾਫੀ ਟਾਈਮ ਹੋ ਗਿਆ। ਅੱਜ ਵਾਲੀ video the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤੇ ਪਲੀਜ਼ ਜੇ ਚੈਨਲ ਤੇ ਪਹਿਲੀ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਡੇ ਚੈਨਲ ਨੂੰ। ਚਲੋ ਜੀ, ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।